ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਟਰੈਕਟਰ ਮੇਲਾ YouTube channel ਤੇ ਖੇਤੀ ਖਬਰ Facebook page ਵਿੱਚ ਸਾਰੇ ਭੈਣਾਂ ਤੇ ਭਰਾਵਾਂ ਦਾ ਕਰਦੇ ਹਾਂ ਸਵਾਗਤ। ਅੱਜ ਦੀ ਵੀਡੀਓ ਬਹੁਤ ਘੈਂਟ ਲੈ ਕੇ ਆਏ। ਅੱਜ ਆਪਣੇ ਕੋਲ ਛੱਬੀ ਕਿੱਲੇ ਜ਼ਮੀਨ ਟੱਕ ਲੈ ਕੇ ਆਏ ਆ, ਜਿਹਦੇ ਵਿੱਚ ਪਾਣੀ ਬਹੁਤ ਹੀ ਵਧੀਆ, ਜਾਣੀ ਕਿ ਤਿੰਨ ਮੋਟਰਾਂ ਛੱਬੀ ਕਿੱਲਿਆਂ ਤੇ ਦੇਖਣ ਨੂੰ ਮਿਲ ਜਾਣਗੀਆਂ। ਸਾਰੀ ਜਾਣਕਾਰੀ ਅਸੀਂ ਇਸੇ ਵੀਡੀਓ ਵਿੱਚ ਦਿੱਤੀ ਹੋਈ ਹੈ, ਵੀਡੀਓ ਨੂੰ ਲਾਸਟ ਤੱਕ ਦੇਖ ਲਿਓ। ਵੀਡੀਓ ਵਿੱਚ ਏਰੀਆ ਕਹੋ ਜਾਂ ਬਾਣ ਹੈ, ਕੀ ਕੁਛ ਸਾਧਨ ਹੈ ਹਨਾ, ਹਲ ਕੱਲੀ ਕੱਲੀ ਚੀਜ਼ ਦੀ ਵੀਡੀਓ ਬਣਾ ਕੇ ਦੱਸੀ ਹੋਈ ਹੈ ਜੀ, ਤੇ ਸਾਰੀ ਜਾਣਕਾਰੀ ਤੁਹਾਨੂੰ ਐਂਡ ਤੱਕ ਦੇ ਦਿਆਂਗੇ, ਨੰਬਰ, ਰੇਟ, ਏਰੀਆ, ਠੀਕ ਹੈ ਜੀ। ਤੇ ਜੇਕਰ ਤੁਸੀਂ ਵੀ ਕੋਈ ਆਪਣੇ ਖੇਤੀਬਾੜੀ ਜ਼ਮੀਨ ਦੀ ਐਡ ਕਰਵਾਉਣਾ ਚਾਹੁੰਦੇ ਹੋ, ਖਰੀਦਣ ਲਈ ਚਾਹੇ ਚਾਹੇ ਵੇਚਣ ਲਈ, ਠੀਕ ਹੈ ਜੀ, ਉਹਦੀ ਐਡ, ਗੱਡੀਆਂ, ਟਰੈਕਟਰ, ਕਾਰਾਂ, ਮਸ਼ੀਨਰੀ ਦੀ ਐਡ, ਕੋਠੀ ਪਲਾਟਾਂ ਦੀ ਐਡ ਸਾਡੇ ਤੋਂ ਕਰਵਾ ਸਕਦੇ ਹੋ ਜੀ। ਐਡ ਕਰਵਾਉਣ ਲਈ ਸਾਡਾ WhatsApp number ਤੁਹਾਡੀ ਸਕਰੀਨ ਉੱਪਰ ਆ ਗਿਆ ਜੀ। ਇਹ ਨੰਬਰ ਉੱਤੇ ਤੁਸੀਂ ਸਾਨੂੰ ਪੰਜ ਸੱਤ ਮਿੰਟਾਂ ਦੀ ਵੀਡੀਓ, ਪੰਜ ਸੱਤ ਫੋਟੋਆਂ ਬਿਲਕੁਲ ਐਚ ਡੀ ਚ ਖਿੱਚੀਆਂ ਹੋਈਆਂ ਤੇ ਸਾਰੀ ਜਾਣਕਾਰੀ ਦੇ ਨਾਲ ਭੇਜ ਦਿਓ। ਉਦੋਂ ਬਾਅਦ ਤੁਹਾਡੀ ਐਡ ਸਾਡੇ ਪਲੇਟਫਾਰਮਾਂ ਤੇ ਲੱਗ ਜੂ, ਫੇਸਬੁੱਕ, YouTube, Instagram ਉੱਤੇ ਜੀ, ਠੀਕ ਹੈ ਜੀ। ਤੇ ਇਹ ਨੰਬਰ ਸਿਰਫ ਐਡ ਕਰਵਾਉਣ ਲਈ ਦਿੱਤਾ ਗਿਆ। ਇਹ ਨੰਬਰ ਉੱਤੇ ਤੁਸੀਂ ਫੋਨ ਕਰਕੇ ਕਿਸ ਤਰ੍ਹਾਂ ਦੀ ਕੋਈ ਜ਼ਮੀਨ ਨਹੀਂ ਖਰੀਦ ਸਕਦੇ, ਨਾ ਹੀ ਤੁਸੀਂ ਕਿਸ ਤਰ੍ਹਾਂ ਦੀ ਕੋਈ ਜਾਣਕਾਰੀ ਲੈ ਸਕਦੇ ਹੋ। ਇਹ ਨੰਬਰ ਸਿਰਫ ਐਡ ਕਰਵਾਉਣ ਲਈ ਦਿੱਤਾ ਗਿਆ ਜੀ। ਬਾਕੀ ਜੇਕਰ ਤੁਸੀਂ ਵੀ ਕੋਈ ਆਪਣੇ ਪਿੰਡ ਦੀ, ਸ਼ਹਿਰ ਦੀ, ਆਪਣੇ ਬਲਾਕ ਦੀ ਕੋਈ ਜ਼ਮੀਨ ਲੈਣਾ ਚਾਹੁੰਦੇ ਹੋ ਤਾਂ ਸਾਨੂੰ ਦੱਸੋ ਵੀ ਤੁਹਾਡਾ ਪਿੰਡ ਕਿਹੜਾ, ਕਿੱਡਾ ਕੁ ਬਜਟ ਆ ਤੁਹਾਡਾ ਤੇ ਕਹੋ ਜੀ ਜ਼ਮੀਨ ਦੇਖ ਰਹੇ ਹੋ, ਕਿਹੋ ਜਿਹਾ ਟੱਕ ਦੇਖ ਰਹੇ ਹੋ, ਠੀਕ ਹੈ ਜੀ। ਤਾਂ ਕਮੈਂਟ ਕਰ ਦਿਓ ਸਾਨੂੰ, ਤੁਹਾਡੇ ਸਾਰਿਆਂ ਦੇ ਕਮੈਂਟ ਪੜ੍ਹਦੇ ਹਾਂ। ਅਗਲੀ ਵੀਡੀਓ ਵਿੱਚ ਤੁਹਾਡੀ ਫਰਮਾਇਸ਼ ਦੇ ਉੱਪਰ ਤੁਹਾਡੇ ਏਰੀਆ ਦਾ ਬਾਣ ਲੈ ਕੇ ਹਾਜ਼ਰ ਹੋ ਜਾਂਗੇ। ਹੁਣ ਕਰਦੇ ਹਾਂ ਵੀਡੀਓ ਸਟਾਰਟ ਜੀ, ਠੀਕ ਹੈ ਜੀ। ਲਓ ਜੀ, ਹੁਣ ਕਰਦੇ ਹਾਂ ਮੇਨ ਵੀਡੀਓ ਦੀ ਗੱਲ ਜੀ। ਅੱਜ ਤੁਹਾਨੂੰ ਜਿਸ ਤਰ੍ਹਾਂ ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਸੀ, ਆਪਾਂ ਛੱਬੀ ਕਿੱਲੇ ਜ਼ਮੀਨ ਲੈ ਕੇ ਆਏ ਜੀ, ਛੱਬੀ ਕਿੱਲੇ ਜ਼ਮੀਨ ਵਿਕਾਊ ਆ। ਪਾਣੀ ਦੇ ਸਾਧਨਾਂ ਦੀ ਗੱਲ ਕਰੀਏ ਤਾਂ ਤੁਹਾਨੂੰ ਤਿੰਨ ਮੋਟਰਾਂ ਦੇਖਣ ਨੂੰ ਮਿਲ ਜਾਣਗੀਆਂ। ਛੱਬੀ ਕਿੱਲਿਆਂ ਦੇ ਵਿੱਚ ਤਿੰਨ ਮੋਟਰਾਂ ਦੇਖਣ ਨੂੰ ਮਿਲ ਜਾਣਗੀਆਂ ਜੀ। ਪਾਣੀ ਦੀ ਕਿਸੇ ਗੱਲੋਂ ਕੋਈ ਕਮੀ ਨਹੀਂ, ਵਧੀਆ ਫਸਲਾਂ ਖੜੀਆਂ ਜੀ, ਸਾਰੀਆਂ ਫਸਲਾਂ ਹੁੰਦੀਆਂ ਨੇ। ਤੇ ਠੇਕੇ ਦੀ ਗੱਲ ਕਰੀਏ ਤਾਂ ਬਾਣ ਸੱਤਰ ਹਜ਼ਾਰ ਰੁਪਏ ਨੂੰ ਠੇਕੇ ਤੇ ਚੜ੍ਹਦਾ ਜੀ, ਤੇ ਫਸਲਾਂ 'ਚ ਕੋਈ ਕਮੀ ਨਹੀਂ ਆਉਂਦੀ ਜੀ। ਕਣਕ ਤੁਸੀਂ ਦੇਖ ਸਕਦੇ ਹੋ, ਪੂਰੀ ਟੌਪ ਦੀ ਕਣਕ ਖੜੀ ਆ, ਝੋਨਾ ਹਨਾ, ਸਾਰਾ ਜਿਹੜੀਆਂ ਜਿੰਨੀਆਂ ਫਸਲਾਂ ਪੂਰੀਆਂ ਟੌਪ ਦੀਆਂ ਹੁੰਦੀਆਂ ਨੇ ਜੀ। ਵੱਡੀ ਗੱਲ ਹੈ ਬਾਈ ਜੀ, ਤਕਸੀਮ ਟੱਕ ਮਿਲੂਗਾ, ਜਾਣੀ ਕਿ ਕਿਸੇ ਨਾਲ ਲੜਾਈ ਝਗੜੇ ਦਾ ਕੋਈ ਕੰਮ ਹੀ ਨਹੀਂ, ਕਿਸੇ ਨਾਲ ਕੋਈ ਤੁਸੀਂ ਵੱਟ ਨਹੀਂ ਕਢਾਉਣੀ, ਕਿਸੇ ਨਾਲ ਕੋਈ ਤੁਹਾਡੇ ਰਾਹ ਦਾ ਪਹੀ ਦਾ ਨਹੀਂ ਕੋਈ ਰੌਲਾ, ਕਿਸੇ ਨਾਲ ਕੋਈ ਮੋਟਰ ਨਹੀਂ ਸਾਂਝੀ, ਬਿਲਕੁਲ ਐ ਸਪਸ਼ਟ ਵਧੀਆ ਨਰੋਲ ਵਾਹਣ ਤੁਹਾਨੂੰ ਮਿਲੂਗਾ ਜੀ। ਬਾਕੀ ਜੇਕਰ ਕੋਈ ਪ੍ਰਵਾਸੀ ਵੀਰ ਲੈਂਦਾ ਆ ਕੇ, ਕੋਈ ਫੈਮਿਲੀ ਬਾਹਰੋਂ ਆ ਕੇ ਲੈਂਦੀ ਆ, ਤਾਂ ਤੁਹਾਨੂੰ ਛੱਬੀ ਕਿੱਲਿਆਂ ਦੇ ਵਿੱਚ ਬਾਈ ਜੀ ਤਿੰਨ ਢਾਣੀਆਂ ਪਾਈਆਂ ਹੋਈਆਂ ਮਿਲ ਜਾਣਗੀਆਂ, ਠੀਕ ਹੈ ਜੀ। ਤਿੰਨ ਢਾਣੀਆਂ ਨੇ। ਰੋਡ ਤੋਂ ਇਹ ਜ਼ਮੀਨ ਹੈ ਜਿਹੜੀ ਵੀ ਸੱਤ ਕਿੱਲੇ ਅੰਦਰ ਹਟਵੀਂ ਹੈ ਜੀ, ਯਾਨੀ ਕਿ ਰੋਡ ਤੋਂ ਸੱਤਵਾਂ ਕਿੱਲਾ ਤੇ ਬਾਣ ਤੱਕ ਬਿਲਕੁਲ ਪੱਕਾ ਇੱਟਾਂ ਵਾਲਾ ਰਸਤਾ ਆਉਂਦਾ ਜੀ। ਜਮਾ ਬਾਣ ਦੇ ਵਿੱਚ ਤੁਹਾਡੇ ਖੁਦ ਦੇ ਬਾਣ ਲਈ ਰਸਤਾ ਆਊਗਾ ਜੀ, ਪੱਕਾ ਇੱਟਾਂ ਵਾਲਾ ਰਸਤਾ, ਠੀਕ ਹੈ ਜੀ। ਠੇਕਾ ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਸੀ ਵੀ ਸੱਤਰ ਹਜ਼ਾਰ ਰੁਪਏ ਠੇਕਾ ਚੱਲਦਾ ਭਾਈ।
ਤੇ ਰੇਟ ਆਪਾਂ ਹੁਣ ਆਪਾਂ ਕਰ ਲੈਂਦੇ ਜੀ ਰੇਟ ਦੀ ਗੱਲ। ਰੇਟ ਮੰਗਿਆ ਗਿਆ ਪੰਤਾਲੀ ਲੱਖ ਰੁਪਈਆ ਰੇਟ ਮੰਗਿਆ ਗਿਆ ਜੀ। ਪੈਲੀ ਦੇਖ ਕੇ, ਮਾਹੌਲ ਦੇਖ ਕੇ ਸਾਰਾ ਤੁਸੀਂ ਦੇਖੋਗੇ ਵੀ ਬਾਈ ਬਿਲਕੁਲ ਪੂਰਾ ਸੂਰਾ ਰੇਟ ਮੰਗਿਆ ਗਿਆ। ਆਸੇ-ਪਾਸੇ ਜ਼ਮੀਨਾਂ ਦੇ ਬਹੁਤ ਉੱਚੇ ਰੇਟ ਨੇ। ਬਾਈ ਹੋਰਾਂ ਨੇ ਹਨਾ ਸੇਲ ਕਰਦੇ ਆ ਜਲਦੀ, ਤਾਂ ਰੇਟ ਇਹਨਾਂ ਨੇ ਪੰਤਾਲੀ ਲੱਖ ਰੁਪਈਆ ਪਰ ਕਿੱਲੇ ਦੇ ਹਿਸਾਬ ਨਾਲ ਜ਼ਮੀਨ ਦੇਣੀ ਆ। ਏਰੀਏ ਦੀ ਗੱਲ ਕਰ ਲੈਂਦੇ ਜੀ। ਏਰੀਆ ਹੈਗਾ ਸਿਰਸਾ ਹਰਿਆਣਾ, ਸਿਰਸਾ ਹਰਿਆਣੇ ਦਾ ਵਾਹਣ ਹੈ ਜੀ। ਤੇ ਨੰਬਰ ਤੁਹਾਡੀ ਸਕਰੀਨ ਦੇ ਉੱਪਰ ਚੱਲ ਰਿਹਾ, ਇਹ ਨੰਬਰ ਦੇ ਉੱਤੇ ਤੁਸੀਂ ਭਾਈ ਕਾਲ ਕਰ ਸਕਦੇ ਹੋ ਤੇ ਇਹ ਜ਼ਮੀਨ ਖਰੀਦ ਸਕਦੇ ਹੋ। ਚੁਰਾਨਵੇਂ ਇੱਕ ਸੌ ਤਰੇਹਠ ਇਕਵੰਜਾ ਨੌਂ ਸੌ ਪੰਤਾਲੀ ਇਹ ਮਾਲਕ ਵੀਰਾਂ ਦਾ ਨੰਬਰ ਹੈ ਜੀ। ਛੱਬੀ ਕਿੱਲੇ ਜ਼ਮੀਨ ਆਈ ਹੈ ਜੀ, ਤਿੰਨ ਮੋਟਰਾਂ ਤਕਸੀਮ ਟੱਕ, ਤਿੰਨ ਢਾਣੀਆਂ ਬਣੀਆਂ ਨੇ, ਰੋਡ ਤੋਂ ਸੱਤਵਾਂ ਕਿੱਲਾ, ਪੱਕਾ ਇੱਟਾਂ ਵਾਲਾ ਰਾਹ ਜ਼ਮੀਨ ਦੇ ਵਿੱਚ ਆਉਂਦਾ, ਠੇਕਾ ਸੱਤਰ ਹਜ਼ਾਰ ਰੁਪਈਆ। ਪੰਤਾਲੀ ਲੱਖ ਨੂੰ ਜ਼ਮੀਨ ਦੇਣੀ ਹੈ ਜੀ ਤੇ ਮਾੜਾ ਮੋਟਾ ਗੁੰਜਾਇਸ਼ ਹੈ ਜਿਹੜੀ ਮੌਕੇ ਤੇ ਨਿਕਲ ਜੂ। ਆਪਣੇ ਚੈਨਲ ਦਾ ਨਾਂ ਲੈ ਕੇ ਜਾਓਗੇ ਤਾਂ ਤੁਹਾਡਾ ਮਾਣ ਤਾਣ ਹੈ ਜਿਹੜਾ ਫੁੱਲ ਹੋਊਗਾ ਜੀ। ਠੀਕ ਹੈ ਜੀ, ਤੇ ਨੰਬਰ ਤੁਹਾਡੀ ਸਕਰੀਨ ਤੇ ਆ ਗਿਆ ਜੀ। ਲਓ ਜੀ, ਵਾਹਣ ਦੀ ਸਾਰੀ ਜਾਣਕਾਰੀ ਦੇ ਦਿੱਤੀ ਗਈ ਹੈ ਜੀ। ਜੇਕਰ ਕੋਈ ਕਮੀ ਪੇਸ਼ੀ ਹੋਈ ਤਾਂ ਸਾਨੂੰ ਕਮੈਂਟਾਂ ਵਿੱਚ ਜ਼ਰੂਰ ਦੱਸ ਦਿਓ, ਅਸੀਂ ਸੁਧਾਰਨ ਦੀ ਕੋਸ਼ਿਸ਼ ਕਰਾਂਗੇ। ਹਰ ਇੱਕ ਵੀਡੀਓ ਵਿੱਚ ਅਸੀਂ ਕੁਛ ਨਾ ਕੁਛ ਨਵਾਂ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਤੁਹਾਡੇ ਸਾਰਿਆਂ ਦੇ ਕਮੈਂਟ ਪੜ੍ਹ ਕੇ ਅਸੀਂ ਉਹਨਾਂ ਦੇ ਮਤਲਬ ਕਿ ਉਹਨਾਂ ਦੇ ਥਰੂ ਵਧੀਆ ਤੋਂ ਵਧੀਆ ਕੰਟੈਂਟ ਲੈ ਕੇ ਤੁਹਾਡੇ ਲਈ ਆਉਂਦੇ ਆ ਜੀ। ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਆਪਣੇ ਚੈਨਲ ਤੇ ਹੋਰ ਬਹੁਤ ਸਾਰੀਆਂ ਵੀਡੀਓ ਬਿਲਕੁਲ ਜਾਇਜ਼ ਰੇਟਾਂ ਦੀਆਂ ਜ਼ਮੀਨਾਂ ਦੀਆਂ ਵੀਡੀਓ ਅਸੀਂ ਪਾ ਰੱਖੀਆਂ ਨੇ। ਸਾਡੇ ਕੋਲ ਪੰਜਾਬ ਤੋਂ ਹੀ ਪੰਜ ਤੋਂ ਸੱਤ ਲੱਖ ਤੱਕ ਦੇ ਵਾਹਣ ਆਏ ਹੋਏ ਨੇ। ਰਾਜਸਥਾਨ ਦੇ ਵਾਹਣ ਸਾਡੇ ਕੋਲੇ ਸੱਠ ਸੱਠ ਹਜ਼ਾਰ ਰੁਪਏ ਦੇ ਪਏ ਨੇ। ਜਾ ਕੇ ਚੈਨਲ ਤੇ ਉਹ ਵੀ ਚੈੱਕ ਕਰ ਲਿਓ। ਹਰ ਤਰ੍ਹਾਂ ਦੀ ਜ਼ਮੀਨ ਹਰ ਤਰ੍ਹਾਂ ਦੇ ਏਰੀਏ ਵਿੱਚੋਂ ਆਪਣੇ ਚੈਨਲ ਤੇ ਪਾ ਰੱਖੀ ਹੈ ਜੀ। ਬਾਕੀ ਤੁਹਾਡੀ ਡਿਮਾਂਡ ਦੇ ਹਿਸਾਬ ਨਾਲ ਸਾਨੂੰ ਕਮੈਂਟ ਕਰ ਦਿਓ, ਅਗਲੀ ਵੀਡੀਓ ਲੈ ਕੇ ਅਸੀਂ ਹਾਜ਼ਰ ਹੋ ਜਾਂਗੇ। ਤੇ ਤੁਹਾਡਾ ਸਾਡਾ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਇਸੇ ਤਰ੍ਹਾਂ ਆਪਣਾ ਪਿਆਰ ਬਣਾਈ ਰੱਖਿਓ ਜੀ। ਮਿਲਦੇ ਇਸੇ ਤਰ੍ਹਾਂ ਦੀ ਕਿਸੇ ਹੋਰ ਨਵੀਂ ਘੈਂਟ ਇੰਟਰਸਟਿੰਗ ਵੀਡੀਓ ਵਿੱਚ। ਤਬ ਤੱਕ ਲਈ ਰੱਬ ਰਾਖਾ।